ਭਜਾਓ ਨਸ਼ਾ, ਭਜਾਓ ਨਸ਼ਾ, ਭਜਾਓ ਨਸ਼ਾ, ਭਜਾਓ ਨਸ਼ਾ, ਭਜਾਓ ਭਾਰਗੋ ਕੈਂਪ ਬਚਾਓ, ਭਾਰਗੋ ਕੈਂਪ ਬਚਾਓ, ਜਲੰਧਰ ਵੈਸਟ ਬਚਾਓ, ਜਲੰਧਰ ਸ਼ਹਿਰ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ,
ਨਸ਼ਾ ਬਚਾਓ, ਨਸ਼ਾ ਬਚਾਓ, ਨਸ਼ਾ ਬਚਾਓ, ਨਸ਼ਾ ਬਚਾਓ, ਨਸ਼ਾ ਬਚਾਓ।
ਆ ਵੇਖੋ, ਐਡੀਆਂ ਐਡੀਆਂ ਬੱਸਾਂ ਪ੍ਰੋਟੈਸਟ ਕਰਨ ਵਾਲੇ ਬੱਸ ਭਰ ਕੇ ਸਾਡੇ ਤੇ ਲਾ ਸਕਦੇ ਵੀ ਤੁਸੀਂ ਇੱਥੋਂ ਨਹੀਂ ਜਾਣਾ, ਪਰ ਆਪਾਂ ਨਸ਼ਾ ਤਸਕਰਾਂ ਨੂੰ ਨਹੀਂ ਫੜ ਸਕਦੇ। ਹਰ ਘਰ ਦੇ ਵਿੱਚ ਡਰੱਗ ਮਾਫੀਆ ਮੁਰਦਾਬਾਦ, ਡਰੱਗ ਮਾਫੀਆ ਮੁਰਦਾਬਾਦ, ਡਰੱਗ ਮਾਫੀਆ ਮੁਰਦਾਬਾਦ, ਨਸ਼ਾ ਬਚਾਓ।
ਤੈਨੂੰ ਕਹਿ ਨਹੀਂ ਦੇਣਾ, ਕੈਂਪ ਵਿੱਚ ਚਿੱਟਾ ਰਹਿਣ ਨਹੀਂ ਦੇਣਾ। ਨਸ਼ਾ ਬਚਾਓ, ਕੈਂਪ ਬਚਾਓ, ਨਸ਼ਾ ਬਚਾਓ, ਕੈਂਪ ਬਚਾਓ। ਭਾਰਗੋ ਕੈਂਪ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਲੰਧਰ ਵੈਸਟ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ
ਬੱਚਾ ਚੱਲ ਜਾਂਦਾ, ਪਰ ਨਹੀਂ ਹੁੰਦਾ, ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਕਰਨਾ ਚਾਹੀਦਾ ਵਾ ਯਾਰ। ਕਰ ਸਰਕਾਰ ਦੇ ਖਾਤੇ 'ਚ ਤਾਂ ਪਤਾ ਲੱਗੇ ਕਿ ਸਾਡੇ ਬੱਚੇ ਜਾ ਕਿੰਨੇ ਜਾ ਕਿੰਨੇ ਜਾ ਚੁੱਕੇ ਭਾਜੀ। ਇਹਦੇ ਉਹ ਬੱਚੇ ਨੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਲੱਗ ਗਿਆ, ਪਰ ਰੋਲਾ ਪਾਤਾ, ਛੇ ਦਿਨ ਦੇ ਵਿੱਚ ਛੇ ਬੱਚੇ ਮਰ ਗਏ।
ਹਲੇ ਪਤਾ ਨਹੀਂ ਕਿੰਨੇ ਇਹੋ ਜਿਹੇ।
ਹੋਰ ਇਦਾਂ ਦੇ ਕਿੰਨੇ ਬੱਚੇ ਸਾਡੇ ਤੋਂ ਬਿਨਾਂ ਜਾ ਰਹੇ ਨੇ ਜਿਨ੍ਹਾਂ ਦਾ ਪਤਾ ਹੀ ਨਹੀਂ ਹੈਗਾ,
ਨੋਟਿਸ ਹੀ ਨਹੀਂ ਹੈਗਾ।
ਨੋਟਿਸ 'ਚ ਹੀ ਨਹੀਂ ਹੈਗਾ। ਇਹ ਤਾਂ ਸਾਨੂੰ ਜਿਹਨਾਂ ਨੇ ਸਾਡੇ ਸਮਾਜ ਦੇ ਲੋਕ ਨਾ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਧਰਮ ਦੇ ਸੁਸਾਇਟੀਆਂ ਦੇ, ਵੱਖ-ਵੱਖ ਪਾਰਟੀਆਂ ਦੇ, ਪਹਿਲਾਂ ਤਾਂ ਸਾਰਿਆਂ ਦਾ thanks ਬੋਲਾਂ ਕਿ ਵੱਖ-ਵੱਖ ਉੱਪਰ ਉੱਠ ਕੇ ਆਏ ਨੇ ਭਾਰਗੋ ਕੈਂਪ ਦੇ ਲੋਕ।
ਕਿਸੇ ਪਾਰਟੀ ਨਾਲ
ਕਿਸੇ ਪਾਰਟੀ ਨਾਲ ਕੋਈ ਸਬੰਧ ਨਹੀਂ ਹੈਗਾ ਇਸ ਵੇਲੇ, ਕਿਸੇ ਪਾਰਟੀ ਨਾਲ।
ਭੈਣਾਂ ਨੂੰ ਵੀ ਪੁੱਛਿਓ, ਇੱਥੇ ਭਾਰਗੋ ਨਗਰ ਦੀਆਂ ਭੈਣਾਂ ਨੂੰ ਵੀ ਪੁੱਛਿਓ ਕਿ ਭੈਣਾਂ ਮਾਤਾਵਾਂ ਕਿੰਨੀਆਂ ਦੁੱਖ
ਸਾਰਿਆਂ ਨੇ ਕਿਹਾ ਵੱਖ-ਵੱਖ ਪਾਰਟੀਆਂ, ਵਾਕਈ ਵੱਖ-ਵੱਖ ਪਾਰਟੀਆਂ ਸਾਰੀਆਂ ਹੀ ਇਕੱਠੀਆਂ ਹੋਈਆਂ ਨੇ। ਇਹ ਹੁਣ ਇਹ ਭਾਰਤ ਕੈਂਪ ਦਾ ਮੁੱਦਾ ਨਹੀਂ, ਇਹ ਪੂਰੇ ਪੰਜਾਬ ਦਾ ਮੁੱਦਾ ਮੁੱਦਾ ਹੈਗਾ। ਤੁਸੀਂ ਦੇਖ ਲਿਆ, ਬੜੀ ਵੱਡੀਆਂ ਵੱਡੀਆਂ ਬੰਦਰਗਾਹਾਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਕਰੋੜ ਰੁਪਏ ਦਾ ਨਸ਼ਾ ਫੜ ਲਿਆ। ਜੇ ਸਰਕਾਰ ਚਾਹੇ ਤਾਂ ਉੱਥੇ ਹੀ ਇਹ ਨਸ਼ਾ ਜਿਹੜਾ ਬੰਦ ਹੋ ਸਕਦਾ, ਜੇ ਕੋਈ ਨਸ਼- ਸਰਕਾਰਾਂ ਦੇ ਵਿੱਚ ਭਾਗੀਦਾਰੀ ਹੈਗੀ ਹੈ। ਜਿਹੜਾ ਤੁਸੀਂ ਖਬਰਾਂ ਤੁਸੀਂ ਮੀਡੀਆ ਵੱਲੋਂ ਵੀ ਸਾਡੇ ਤੱਕ ਭੇਜ ਭੇਜਦੇ ਹੋ, ਇੱਕ ਵਾਰੀ ਚਾਰ ਹਜ਼ਾਰ ਕਰੋੜ ਰੁਪਏ ਦਾ ਨਸ਼ਾ ਫੜਿਆ ਗਿਆ, ਚਾਰ ਹਜ਼ਾਰ ਕਰੋੜ ਦਾ, ਤਿੰਨ ਹਜ਼ਾਰ ਕਰੋੜ ਬੰਦਰਗਾਹ ਤੇ ਫੜਿਆ ਗਿਆ। ਇਹ ਜਿਹੜਾ ਮੁੱਦਾ ਹੈ ਨਾ, ਇਹ ਹੁਣ ਇਹ ਇੰਟਰਨੈਸ਼ਨਲ ਮੁੱਦਾ ਹੈਗਾ। ਜਿਹੜਾ ਮੁੱਦਾ ਅਸੀਂ ਭਾਰਤ ਕੈਂਪ 'ਚ ਚੱਕਿਆ ਨਾ, ਇਹ ਸਾਰੇ ਵੈਸਟ ਦਾ ਨਹੀਂ, ਸਾਰੇ ਜਲੰਧਰ ਦਾ ਨਹੀਂ, ਪੂਰੇ ਪੰਜਾਬ ਦਾ ਮਸਲਾ। ਇਹ ਪੰਜਾਬ ਦੇ ਮਸਲੇ ਨੂੰ ਹੱਲ ਹੈਂਡਲ ਕਰ ਅਸੀਂ ਲੋਕ ਨਹੀਂ ਹੈਂਡਲ ਕਰ ਸਕਦੇ, ਜਾਂ ਮੀਡੀਆ ਜਿਹੜਾ ਸੁੱਤਾ ਪਿਆ ਮੀਡੀਆ ਜਾਂ ਉਹ ਹੈਂਡਲ ਕਰ ਸਕਦਾ ਜਾਂ ਪ੍ਰਸ਼ਾਸਨ ਕਰ ਸਕਦਾ, ਕਿਉਂਕਿ ਪ੍ਰਸ਼ਾਸਨ ਵਿੱਚ ਵੀ ਕਾਲੀਆਂ ਭੇਡਾਂ ਹੈਗੀਆਂ ਜਿਹੜੀਆਂ ਇਹਨਾਂ ਨਾਲ ਮਿਲੀਆਂ ਹੋਈਆਂ ਨੇ, ਬਹੁਤ ਵੱਡੀ ਕਮਿਸ਼ਨ ਖਾਂਦੀਆਂ ਨੇ, ਬਹੁਤ ਵੱਡੇ ਇਹਨਾਂ ਦੇ ਕਾਰੋਬਾਰ ਨੇ। ਇਦਾਂ ਹੀ ਪੋਲੀਟੀਕਲ ਜੇ ਗੇਮ ਦੇਖੀ ਜਾਏ ਤੇ ਉਹ ਉਹਨਾਂ ਦੇ ਆਕਾ ਨੇ। ਇਸ ਲਈ ਪੋਲੀਟੀਕਲ ਗੇਮ ਜਿਹੜੀ ਹੈ ਨਾ, ਉਹ ਹਰ ਮਸਲੇ 'ਚ ਫੇਲ ਹੋ ਰਹੀ ਹੈ, ਜਿੱਦਾਂ ਸਾਡੇ ਸ਼ੀਤ ਤੁਹਾਨੂੰ ਦੱਸਿਆ ਜੀ, ਮੈਂ ਪਕੜਾਇਆ ਸੀਗਾ ਤੇ ਛੱਡ ਦਿੱਤਾ ਗਿਆ। ਇਸ ਲਈ ਇਹ ਬੜਾ ਵੱਡਾ ਮੁੱਦਾ ਹੈ। ਮੈਂ ਕਹਿੰਦਾ ਜਿਹੜਾ ਮੀਡੀਆ ਸੁੱਤਾ ਹੋਇਆ ਜਾ ਉਹਨੂੰ ਜਾਗਣਾ ਚਾਹੀਦਾ ਹੈ। ਇਹੋ ਜਿਹੀਆਂ ਖਬਰਾਂ ਜਿਹੜੀਆਂ ਫਰੰਟ ਪੇਜ ਤੇ ਲਾਣ, ਪਿੱਛੇ ਜੀ ਲੁਕਾ ਕੇ ਫਰੰਟ ਤੇ ਖਬਰਾਂ ਲਾਉਂਦੇ ਨੇ, ਉਹ ਕੋਈ ਉੱਥੇ ਤੱਕ ਪਹੁੰਚਦੇ ਨਹੀਂ, ਇੰਨਾ ਟਾਈਮ ਨਹੀਂ ਹੁੰਦਾ ਪੂਰੀਆਂ ਖਬਰਾਂ ਪੜ੍ਹਨ ਵਾਸਤੇ। ਮੈਂ ਖਾਸ ਕਰਕੇ ਤੁਹਾਡਾ ਸਾਰੇ ਜਿਹੜੇ ਇੱਥੇ ਚੈਨਲ ਵਾਲੇ ਜਾਂ ਮੀਡੀਆ ਵਾਲੇ ਆਏ ਨੇ, ਮੈਂ ਧੰਨਵਾਦ ਕਰਦਾ ਹਾਂ। ਇਹ ਮੁੱਦਾ ਜਿਹੜਾ ਨਾ ਹੁਣ ਬਹੁਤ ਵੱਡਾ ਮੁੱਦਾ ਹੋ ਚੁੱਕਿਆ। ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਹੜੀ ਕਹਿੰਦੇ ਨਾ ਦੁੱਧ ਚੋਂ ਮੱਖਣ ਕੱਢ ਕੇ ਤੇ ਕੈਨੇਡਾ ਅਮਰੀਕਾ ਚਲੇ ਗਈ ਹੈ ਤੇ ਇੱਥੇ ਜਿਹੜੀ ਹੁਣ ਲੱਸੀ ਰਹਿ ਗਈ ਆ, ਉਹ ਵੀ ਖਤਮ ਹੋ ਰਹੀ ਹੈ। ਇਹ ਜਿਹੜੀ ਪੀੜ੍ਹੀ ਹੈ ਨਾ, ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਖਤਮ ਹੋ ਰਹੀ ਹੈ। ਇਸ ਲਈ ਅੱਜ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਹੈ। ਜਿਹੜੀ ਚੌਦਾਂ ਸਾਲ ਪੰਦਰਾਂ ਸਾਲ ਦੀ ਜਿਹੜੀ ਪੀੜ੍ਹੀ ਹੈ ਨਾ, ਇਹਨਾਂ ਨੂੰ ਸਪੋਰਟਸਮੈਨ ਜਾਂ ਇਹਨਾਂ ਨੌਕਰੀਆਂ ਵਾਲੇ ਪਾਸੇ ਨਾ ਸਰਕਾਰ ਨੂੰ ਸੋਚਣਾ ਚਾਹੀਦਾ, ਨੌਕਰੀਆਂ ਦੇਣੀਆਂ ਚਾਹੀਦੀਆਂ। ਜਿਹੜਾ ਮੁੱਦਾ ਨਸ਼ੇ ਦਾ ਨਾ, ਇਹ ਉੱਪਰੋਂ ਹੀ ਹੈਂਡਲ ਹੋਣਾ ਚਾਹੀਦਾ। ਜੇ ਬਾਰਡਰ ਤੇ ਨਸ਼ ਕੌਣ ਬੈਠੇ ਨੇ? ਬਾਰਡਰ ਸਿਕਿਉਰਿਟੀ ਫੋਰਸ, ਸੀਆਰਪੀ ਵਾਲੇ ਜਿਹੜੇ ਬੈਠੇ ਨੇ, ਇਹ ਨਸ਼ਾ ਰੋਕਣ। ਕਿੱਥੋਂ ਨਸ਼ਾ ਆ ਰਿਹਾ? ਕੋਈ ਗੌਰ ਹੀ ਨਹੀਂ ਕਰਦਾ ਪਿਆ ਨਸ਼ਾ। ਇਹ ਵੱਡੇ ਵੱਡੇ ਜਿਹੜੇ ਮਿਨਿਸਟਰ ਨੇ ਨਾ, ਜਿਹਨਾਂ ਨੂੰ ਤੁਸੀਂ ਜਿਹਨਾਂ ਨੂੰ ਐਪਲੀਕੇਸ਼ਨ ਦੇ ਰਹੇ ਆ, ਉਹਨਾਂ ਨੂੰ ਗੌਰ ਕਰਨਾ ਚਾਹੀਦਾ। ਇਹ ਘਰ ਬਹਿ ਕੇ ਗੱਲ ਨਹੀਂ ਹੋਣੀ ਚਾਹੀਦੀ, ਅੱਜ ਤੋਂ ਹੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੀਆਂ
ਲਖੋਤਰਾ ਜੀ, ਜੇ ਗੱਲ ਕਰੀਏ, ਤੁਸੀਂ ਕਹਿ ਰਹੇ ਜਿੱਦਾਂ ਮੀਡੀਆ ਸੁੱਤਾ ਪਿਆ, ਮੀਡੀਆ ਦਾ ਕੰਮ ਤਾਂ ਜਿਹੜਾ ਖਬਰ ਪ੍ਰਕਾਸ਼ਿਤ ਕਰਨਾ, ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਨਹੀਂ ਇਹ ਕੰਮ ਜਿਹੜਾ ਪ੍ਰਸ਼ਾਸਨ ਦਾ ਵਾ, ਜਿਹੜਾ ਇਸ ਚੀਜ਼ ਤੇ ਠੱਲ ਪਾਣਾ? ਜੇਕਰ ਆਮ ਲੋਕਾਂ ਨੂੰ ਪਤਾ ਵਾ ਨਸ਼ਾ ਵਿਕ ਰਿਹਾ, ਪਰ ਪ੍ਰਸ਼ਾਸਨ ਨੂੰ ਵੀ ਪਤਾ ਹੀ ਹੋਏਗਾ ਇਸ ਚੀਜ਼ ਦਾ।
ਤੁਸੀਂ ਦੇਖ ਲਓ ਤੇ ਤਿੰਨ ਹਜ਼ਾਰ ਕਰੋੜ ਰੁਪਏ ਦਾ ਗੁਜਰਾਤ 'ਚ ਫੜਿਆ ਸੀ ਗਿਆ ਸੀ ਨਸ਼ਾ, ਤਿੰਨ ਫੜੇ ਗਏ ਸੀ। ਕਿਹੜੇ ਮੀਡੀਆ ਨੇ ਆਵਾਜ਼ ਚੱਕੀ ਹੈ? ਇੱਕ ਵੀ ਮੈਨੂੰ ਦੱਸੋ ਅੱਜ ਤੱਕ, ਜਿੰਨੇ ਆਪਣੇ ਵੱਡੀਆਂ ਇਲੈਕਟ੍ਰੋਨਿਕ ਮੀਡੀਆ ਦਿੱਲੀ 'ਚ ਬੈਠਾ, ਕਿੰਨੇ ਆਵਾਜ਼ ਆਈ ਕਿਤੇ? ਦੱਸੋ ਤੁਸੀਂ ਦੱਸੋ, ਕਿਸੇ ਵੀ ਦੱਸੋ ਕਿਸੇ ਨਿਊਜ਼ ਪੇਪਰ ਦੇ ਫਰੰਟ, ਜਿਹੜੇ ਜਿਹੜੇ ਚਾਰ ਪੰਜ ਨਿਊਜ਼ ਪੇਪਰ ਚੱਲਦੇ ਨੇ, ਕਿ ਫਰੰਟ ਤੇ ਖਬਰ ਲਾਈ ਹੈ?
ਕੈਂਪ ਦੇ।
ਲਖੋਤਰਾ ਜੀ, ਲਾਸਟ ਸਵਾਲ ਲੈ ਲਓ। ਦੇਖੋ, ਪ੍ਰਸ਼ਾਸਨ ਹੁਣ ਧਿਆਨ ਦੇਗਾ? ਭਾਰਗੋ ਕੈਂਪ 'ਚ ਆਏ ਦਿਨ ਮੌਤਾਂ ਹੋ ਰਹੀ ਆ।
ਨਹੀਂ, ਪਹਿਲੇ ਇੱਕ ਤਰੀਕਾ ਹੈ, ਜੇ ਕਾਲੀਆਂ ਭੇਡਾਂ ਪ੍ਰਸ਼ਾਸਨ ਚੋਂ ਬਾਹਰ ਨਿਕਲਣਗੀਆਂ ਜਾਂ ਉਹਨਾਂ ਤੇ ਨੱਥ ਫੇਰ
ਇਹਨਾਂ ਪਤਾ ਹੀ ਹੈ ਥਾਣੇਦਾਰ ਨੂੰ ਕਿਹੜਾ ਨਹੀਂ ਪਤਾ? ਐਸਐਚਓ ਨੂੰ ਨਹੀਂ ਪਤਾ, ਥੱਲੇ ਮੁਲਾਜ਼ਮ ਨੂੰ ਨਹੀਂ ਪਤਾ।
ਅੱਗੇ ਤਾਂ
ਉਹੀ ਜੇਕਰ ਆਮ ਲੋਕਾਂ ਨੂੰ
ਦਾ ਜਾਗਦੇ ਜ਼ਮੀਰਾਂ ਵਾਲੇ ਕਿ ਲੋਕ ਅੱਜ ਆਏ ਨੇ ਇਸ ਲੜਾਈ ਦੇ ਵਿੱਚ। ਅਸਲੀ ਜਿਹੜੀ ਅਸਲੀ ਜੰਗ ਆ ਨਾ, ਹੋਇਆ ਹੈ ਕਿ ਅਸੀਂ ਆਪਣੇ ਬੱਚੇ ਬਚਾ ਲਈਏ। ਜੇ ਕੋਈ ਅੱਜ ਵੀ ਨਹੀਂ ਬੋਲੇਗਾ ਤੇ ਕਿੱਥੋਂ ਬੱਚੇ ਬਚਣਗੇ?
ਉਹ ਭਰਾਵਾ, ਸ਼ਾਮੀ ਇੱਥੇ ਮੇਲਾ ਲੱਗਾ ਹੁੰਦਾ।
ਭਾਜੀ, ਤਾਂ ਮੈਂ ਧੰਨਵਾਦ ਕਰਦਾ ਤੁਹਾਡਾ, ਤਾਂ ਤੇ ਕਹਿੰਦਾ ਅਸੀਂ ਕਿਸੇ ਨਾ ਕਿਸੇ ਨੂੰ ਬੋਲਣਾ ਪਏਗਾ ਨਾ।
ਸ਼ਾਮੀ ਇੱਥੇ ਐਮਐਲਏ।
ਅਸੀਂ ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਪਏਗਾ ਇਸ ਲੜਾਈ ਦੇ ਵਿੱਚ। ਮੈਂ ਬਹੁਤ ਦੇਰ ਤੋਂ ਪਿਛਲੇ ਪੰਦਰਾਂ ਸਾਲ ਤੋਂ ਰੌਲਾ ਪਾਉਣਾ ਕਿ ਬੱਚਿਆਂ ਨੂੰ ਖੇਡਾਂ ਵੱਲ ਤੋਰੋ। ਮੈਂ ਜਿਮਨਾਸਟਰ ਹਾਂ ਔਰ ਸਪੋਰਟਸ ਕਾਲਜ ਮੇਰੇ ਕਿੰਨੇ ਬੱਚੇ ਇਸ ਟਾਈਮ ਟ੍ਰੇਨਿੰਗ ਲੈਂਦੇ ਪਏ ਨੇ। ਮੈਂ ਸੋਚਦਾ ਸੀ ਹਰ ਗਲੀ ਦੇ ਵਿੱਚ, ਹਰ ਮੁਹੱਲੇ ਵਿੱਚ, ਹਰ ਘਰ ਦੇ ਵਿੱਚ ਇੱਕ ਖਿਡਾਰੀ ਪੈਦਾ ਹੋਵੇ ਤੇ ਉਹ ਖਿਡਾਰੀ ਪੈਦਾ ਹੋਵੇਗਾ, ਉਹ ਨਸ਼ਿਆਂ ਵੱਲ ਨਹੀਂ ਜਾਏਗਾ। ਪਰ ਸਰਕਾਰ ਦਾ ਖਿਡਾਰਾ ਖਿਡਾਰੀਆਂ ਪਾਸੇ ਕੋਈ ਸਿਸਟਮ ਹੀ ਨਹੀਂ ਹੈ। ਮਤਲਬ ਕਿ ਖਿਡਾਰੀਆਂ ਨੂੰ ਹਰ ਅ, ਇਲਾਕੇ ਦੇ ਵਿੱਚ ਇੱਕ ਸਕੂਲ, ਸਰਕਾਰੀ ਸਕੂਲ ਹੈ, ਉੱਥੇ ਸੈਂਟਰ ਬਣਾਇਆ ਜਾਵੇ, ਬੱਚਿਆਂ ਨੂੰ ਖੇਡਾਂ ਵੱਲ ਤੋਰਿਆ ਜਾਵੇ। ਕੋਈ ਫੰਡ ਨਹੀਂ ਰਿਲੀਜ਼ ਹੁੰਦਾ, ਕੋਈ ਬੱਚਿਆਂ ਨੂੰ ਡਾਈਟ ਨਹੀਂ ਹੈ, ਕੁਝ ਵੀ ਨਹੀਂ ਹੈ, ਤੇ ਬੱਚਾ ਫਿਰ ਕੀ ਕਰੇਗਾ? ਉਹ ਤਾਂ ਨਸ਼ੇ ਵੱਲ ਹੀ ਤੁਰੇਗਾ। ਇਹ ਬਹੁਤ ਵੱਡਾ ਮੁੱਦਾ ਵਾ ਪੰਜਾਬ ਦਾ, ਜਿਹੜਾ ਨਸ਼ਾ ਵਾ, ਜਵਾਨੀ ਖਾ ਗਿਆ ਵਾ। ਤੁਸੀਂ ਮੈਂ ਕੱਲ੍ਹ ਇੱਕ ਵੀਡੀਓ ਦੇਖਦਾ ਪਿਆ ਸੀ, ਇੱਕ ਸਰਪੰਚ ਸੀ ਕਿਸੇ ਪਿੰਡ ਦਾ, ਕਹਿੰਦਾ ਦੋ ਸੌ ਘਰ ਇਸ ਪਿੰਡ ਦੇ ਵਿੱਚ ਨਸ਼ਾ ਵੇਚਦਾ, ਸਰਪੰਚ ਕਹਿ ਰਿਹਾ। ਮੈਂ ਕਿ ਸਰਪੰਚ ਵੀ ਕਿੰਨਾ ਵਿਚਾਰਾ ਹੋਊਗਾ ਜਿਹੜਾ ਕੁਛ ਕਰ ਨਹੀਂ ਪਾ ਰਿਹਾ, ਉਹ ਤੇ ਕਿੰਨਾ ਕੁ ਦਬਾਅ ਹੋਏਗਾ?
ਬਿਲਕੁਲ।
ਵੀ ਇੱਕ ਇੱਕ ਘਰ ਦੇ, ਇੱਕ ਪਿੰਡ ਦੇ ਵਿੱਚ ਦੋ ਸੌ ਘਰ ਚਿੱਟਾ ਵੇਚ ਰਿਹਾ। ਪਰ ਕਿਸੇ ਨਾ ਕਿਸੇ ਨੂੰ ਬੋਲਣਾ ਪਏਗਾ। ਮੈਂ ਬੜਾ ਧੰਨਵਾਦੀ ਹਾਂ ਕਿ ਅੱਜ ਸਾਰੇ ਜਾਗਦੀ ਜ਼ਮੀਰਾਂ ਵਾਲੇ ਲੋਕ ਇਕੱਠੇ ਹੋਏ ਨੇ ਇਸ ਮੁੱਦੇ ਤੇ।
ਧੰਨਵਾਦ ਕਰਦਾ ਜਿਨ੍ਹਾਂ ਦੀ ਜ਼ਮੀਰ ਜਾਗੀ ਏ ਆਪਣੇ ਬੱਚੇ ਬਚਾਉਣ ਦੇ, ਜਲੰਧਰ ਵੈਸਟ ਨੂੰ ਬਚਾਉਣ ਦੇ ਲਈ, ਜਲੰਧਰ ਸ਼ਹਿਰ ਨੂੰ। ਜਿਹੜਾ ਅੱਜ ਜਿਹੜਾ ਮਾਰਚ ਸਾਡਾ ਸੀ, ਕਿਉਂਕਿ ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ ਕਿ ਜਿਹੜਾ ਕੱਲ ਰਾਤ ਦਾ ਬੱਚਾ ਪੂਰਾ ਹੋਇਆ ਪਾਰਸ ਭਗਤ, ਜਿਹੜਾ ਲੈਦਰ ਕੰਪਲੈਕਸ ਰੋਡ ਦੇ ਉੱਤੇ, ਇਹ ਜਿਹੜਾ ਰੋਸ ਮਾਰਚ ਅਸੀਂ ਸੀਪੀ ਆਫਿਸ ਲੈ ਕੇ ਜਾਣਾ ਸੀ, ਸਾਡੀਆਂ ਮਾਵਾਂ ਨੇ ਜਾਣਾ ਸੀ, ਭੈਣਾਂ ਨੇ ਜਾਣਾ ਸੀ। ਅਸੀਂ ਇਸ ਰੋਸ ਮਾਰਚ ਨੂੰ ਭਾਰਗੋ ਨਗਰ ਅੱਡੇ ਤੇ ਖਤਮ ਇਸ ਕਰਕੇ ਕੀਤਾ ਕਿ ਕੁਝ ਲੋਕ ਜਾਣਗੇ, ਕਿਉਂਕਿ ਅਸੀਂ ਇਹ ਸਾਰੇ ਹੀ ਰਿਸ਼ਤੇਦਾਰੀ ਦੇ ਵਿੱਚ ਆ ਉਸ ਬੱਚੇ ਦੇ, ਸਾਰਿਆਂ ਨੂੰ ਉੱਥੇ ਜਾਣਾ ਹੈ, ਕਿਉਂਕਿ ਉਹ ਸਾਰੇ ਜਿਹੜੇ ਪਰਿਵਾਰ ਵਾਲੇ ਆ, ਉਹ ਪੁਲੀ ਨਾਲ ਤੇ ਬੈਠੇ ਆ ਲੈਦਰ ਕੰਪਲੈਕਸ ਰੋਡ ਦੇ ਉੱਤੇ। ਉਸ ਪਰਿਵਾਰ ਦੇ ਨਾਲ ਜਿਹੜਾ ਅੱਜ ਦੁੱਖ ਸਾਂਝਾ ਕਰਨ ਸਾਰੇ ਜਾ ਰਹੇ ਆ। ਮੈਂ ਐਸਐਚਓ ਸਾਹਿਬ ਅੱਗੇ ਬੇਨਤੀ ਕਰਦਾ, ਐਸਐਚਓ ਸਾਹਿਬ, ਥੱਲੇ ਇੱਕ ਇੱਕ ਮੁਲਾਜ਼ਮ ਨੂੰ ਪਤਾ ਨਸ਼ਾ ਕੌਣ ਵੇਚਦਾ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਉਹ ਨਹੀਂ, ਉਹ ਦਿਨ ਦੂਰ ਨਹੀਂ ਜਦੋਂ ਮੇਰਾ ਬੱਚਾ ਜਾਂ ਮੇਰੀ ਧੀ ਜਾਂ ਮੇਰਾ ਪੁੱਤ ਨਹੀਂ ਪੀਏਗਾ ਤੇ ਤੁਹਾਡੇ ਪਰਿਵਾਰਾਂ ਦੇ ਵਿੱਚ ਵੀ ਨਸ਼ਾ ਪਹੁੰਚ ਜਾਣਾ, ਕਿਉਂਕਿ ਜਿਹੜੇ ਚੰਗੇ ਬੱਚੇ ਆ, ਜਿਹੜੀ ਕਰੀਮ ਹੈ, ਜੋ ਕੌਂਸਲ ਸਾਹਿਬ ਨੇ ਕਿਹਾ, ਉਹ ਸਾਰੀ ਕੈਨੇਡਾ, ਅਮਰੀਕਾ, ਇੰਗਲੈਂਡ ਚਲੀ ਗਈ ਹੈ। ਜਿਹੜੇ ਮਾਤਰ ਬੱਚੇ ਰਹਿ ਗਏ ਆ, ਇਹ ਪਰੇਸ਼ਾਨੀ ਕਰਕੇ, ਰੋਜ਼ਗਾਰ ਨਾ ਮਿਲਣ ਦੇ ਕਰਕੇ, ਨੌਕਰੀਆਂ ਨਾ ਮਿਲਣ ਦੇ ਕਰਕੇ ਅੱਜ ਇਸ ਗੰਦੀ ਬਿਮਾਰੀ 'ਤੇ ਜਿਹੜੇ ਝੂਝ ਰਹੇ ਆ। ਇਹ ਲੋਕਾਂ ਦੇ ਭਾਰਤ ਨਗਰ ਦੇ ਲੋਕ ਜਾਗੇ ਆ। ਇਹਨਾਂ ਦੇ ਉੱਤੇ ਕੋਈ ਦਬਾਅ ਨਾ ਪਾਈਓ, ਕੋਈ ਪ੍ਰੈਸ਼ਰ ਨਾ ਪਾਈਓ ਕਿ ਇਹ ਜਿਹੜੇ ਬੱਚਿਆਂ ਦੀ ਲੜਾਈ ਲੜ ਸਕਣ। ਫਿਰ ਕਿਸੇ ਕੋਲ ਜਾ ਕੇ ਨਾ ਲਿਖਾਈਏ ਕਿ ਤੇਰਾ ਬੱਚਾ ਬਿਮਾਰੀ ਨਾਲ ਮਰ ਗਿਆ, ਤੇਰਾ ਬੱਚਾ ਟੀਬੀ ਨਾਲ ਮਰ ਗਿਆ, ਤੇਰਾ ਬੱਚਾ ਏਡਸ ਨਾਲ ਮਰ ਗਿਆ। ਏਡਸ ਜਿਹੜਾ ਪੈਦਾ ਹੁੰਦਾ, ਜਿਹੜੀ ਟੀਬੀ ਪੈਦਾ ਹੁੰਦੀ ਹੈ, ਉਹ ਜਿਹੜੀਆਂ ਇੱਕ ਦੂਜੇ ਦੀਆਂ ਸਰਿੰਜਾਂ ਲਾਉਣ ਦੇ ਨਾਲ। ਜਿਹੜੇ ਲੋਕ ਅੱਜ ਨਾੜਾਂ ਸੁੱਜੀਆਂ ਪਈਆਂ ਬੱਚੇ ਦੀਆਂ, ਅਠਾਰਾਂ ਸਾਲ ਦੇ ਬੱਚੇ ਦੀਆਂ, ਟੀਕੇ ਲਾ ਲਾ ਕੇ, ਤੇ ਏਡਸ ਹੀ ਬਾਅਦ ਚੋਂ ਪੈਦਾ ਪੈਣਾ, ਇਹ ਬਾਅਦ ਚੋਂ ਬਿਮਾਰੀਆਂ ਹੀ ਵਧਣੀਆਂ, ਕਿਡਨੀ ਲੀਵਰ ਫੇਲ ਹੋਣੇ ਆ। ਇਸ ਕਰਕੇ ਨਸ਼ੇ ਦੀ ਜਿਹੜੀ ਮਾਂ ਵੇਚਣ ਵਾਲੀ, ਉਹ ਫੜੋ ਕੈਂਪ ਦੇ ਵਿੱਚ, ਕਿ ਨਸ਼ੇ 'ਚ ਮੰਗੂ ਬਸਤੀ ਦੇ ਕਿਹੜੇ ਲੋਕ ਨਸ਼ਾ ਵੇਚ ਰਹੇ ਆ, ਭਾਰਗੋ ਨਗਰ ਦੇ ਕਿਹੜੇ ਲੋਕ ਨਸ਼ਾ ਵੇਚ ਰਹੇ ਆ। ਪੁਲਿਸ ਨੂੰ ਵੀ ਪਤਾ, ਮੈਨੂੰ ਵੀ ਪਤਾ, ਇਹਨਾਂ ਨੂੰ ਵੀ ਪਤਾ, ਪਰ ਇਹ ਆਪਣੇ ਬੱਚੇ ਨਹੀਂ ਮਰਾਉਣਾ ਚਾਹੁੰਦੇ। ਇਸ ਕਰਕੇ ਡਰਦੇ ਨਹੀਂ ਬੋਲ ਰਹੇ ਕਿ ਜਾ ਕੇ ਉਹਨਾਂ ਨੇ ਨਸ਼ੇੜੀਆਂ ਦਾ ਨਾਮ ਲੈਣ, ਕੱਲ ਰਾਤੀ ਇਹਨਾਂ ਦੇ ਆ ਕੇ ਕਿਸੇ ਦਾ ਕੋਈ ਸਿਰ ਵੱਢ ਦੂ, ਕਿਸੇ ਦਾ ਕੋਈ ਆ ਕੇ ਦਾਤਰ ਮਾਰ ਜੂ, ਕੋਈ ਕੱਟੇ ਲੈ ਕੇ ਘੁੰਮਣ ਡਿਆ। ਹਰ ਚੀਜ਼ ਭਾਰਗੋ ਨਗਰ ਦੇ ਲੋਕਾਂ ਨੂੰ ਪਤਾ, ਉਹ ਲੋਕ ਡਰੇ ਪਏ ਆ। ਇਸ ਕਰਕੇ ਇਨਸਾਫ ਦੇ ਦਿਓ। ਅੱਜ ਸਾਡੇ ਤੇ ਮਜਬੂਰੀ, ਅਸੀਂ ਤਾਂ ਨਹੀਂ ਕੇ ਜਾ ਰਹੇ। ਤੁਹਾਡੇ ਅੱਗੇ ਜੋੜ ਕੇ ਬੇਨਤੀ ਕਰ ਰਹੇ ਹਾਂ, ਇਹਨਾਂ ਦੇ ਲਈ ਪੰਜ ਜਾਂ ਛੇ ਬੰਦੇ ਜਿਹੜੇ ਡੀਸੀਪੀ ਜਾਂ ਸੰਦੀਪ ਸਾਹਿਬਾਂ ਨੂੰ ਜਾ ਕੇ ਮਿਲ ਲੈਂਦੇ ਆ, ਇਹਨਾਂ ਨੂੰ ਨਾਲ ਲੈ ਕੇ ਜਾਓ। ਉਸ ਤੋਂ ਬਾਅਦ ਜਿਹੜੇ ਬਾਕੀ
ਕਰਾ ਦਿਓ ਜਿਹੜੇ ਹੈਗੇ ਆ, ਮੈਂ ਨਾਲ
ਤੇ ਕੌਂਸਲ
ਸਰ, ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜਾ ਮਸਲਾ ਹੈ ਚਿੱਟੇ ਦਾ ਭਾਜੀ, ਇਹ ਨੀਰਾ ਭਾਰਗੋ ਕੈਂਪ ਦਾ ਨਹੀਂ, ਨੀਰਾ ਵੈਸਟ ਦਾ ਨਹੀਂ, ਇਹ ਪੂਰੇ ਪੰਜਾਬ ਦਾ ਨਸ਼ਾ ਜਾਂ ਚਿੱਟਾ। ਇਹ ਇਹ ਘਰ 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 ਬੈਠਾ ਦਾ। ਬਹੁਤ ਜਿਹੜਾ ਨਸ਼ਾ ਚਿੱਟਾ ਵੇਚਣ ਵਾਲੇ ਨੇ, ਇਹਨਾਂ ਦੇ ਜਿਹੜੇ ਨੈਟਵਰਕ ਹੈ, ਬਹੁਤ ਵੱਡਾ ਨੈਟਵਰਕ ਹੈ। ਇਸ ਲਈ ਮੈਂ ਪ੍ਰਸ਼ਾਸਨ ਨੂੰ ਜਾਂ ਸੈਂਟਰ ਦੀ ਗਵਰਨਮੈਂਟ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹਨੂੰ ਥੱਲੇੋਂ ਲੈਵਲ ਤੋਂ ਨਾ ਸ਼ੁਰੂ ਕੀਤਾ ਜਾਏ, ਉੱਪਰੋਂ ਲੈਵਲ ਤੋਂ ਸ਼ੁਰੂ ਕੀਤਾ ਜਾਏ। ਚਿੱਟਾ ਬਾਹਰੋਂ ਸਮਗਲਿੰਗ ਹੋ ਕੇ ਆਏ ਹੀ ਨਾ ਤੇ ਵਿਕੇ ਹੀ ਨਾ। ਇੱਥੇ ਨੱਥ ਪਾਉਣ ਦੀ ਲੋੜ ਹੈ, ਨਾ ਕਿ ਛੋਟੇ ਛੋਟੇ ਬੱਚਿਆਂ ਨੂੰ ਜਿਹੜੇ ਗਲਤ ਗੁੰਮਰਾਹ ਹੋ ਕੇ ਆਪਣੇ ਨਸ਼ਾ ਵੇਚਣ ਵਾਸਤੇ ਲੱਗ ਜਾਂਦੇ ਨੇ, ਉਹਨਾਂ ਨਾਲ ਕੋਈ ਨਹੀਂ ਮਸਲਾ ਹੱਲ ਹੋਣਾ। ਮਸਲਾ ਹੱਲ ਉੱਪਰੋਂ ਹੀ ਹੋਣਾ।
ਉੱਥੇ ਬੱਚੇ ਜਿਹੜੇ ਆ ਕ੍ਰਿਕਟ ਖੇਡਦੇ ਮਿਲਦੇ ਆ, ਜਿੰਨੀ ਵਾਰੀ ਮਿਲੇ ਆ।
ਸਾਰਾ ਦਿਨ।
ਇੱਕ ਪੱਕੀ ਟੀਮ ਲਾਓ
ਉਹਨਾਂ ਦੇ ਘਰ ਰੇਟ।
ਅੰਕਲ ਜੀ, ਐਸਐਚਓ ਸਾਹਿਬ
ਵੱਡੀ ਗੱਲ ਪਤਾ ਕੀ ਹੈ?
ਦਾ ਬੰਦਾ ਨਹੀਂ, ਸਾਰੇ ਕੋਈ ਪਾਰਟੀ ਦਾ ਬੰਦਾ ਨਹੀਂ।
ਮੈਂ ਨਹੀਂ ਆਇਆ ਪਾਰਟੀ ਆਪਣੀ, ਮੈਂ ਪਨਾਂ ਬੱਚਾ।
ਅਸੀਂ ਆਮ ਨਾਗਰਿਕ ਬਣ ਕੇ ਆਏ ਆ।
ਆਮ ਨਾਗਰਿਕਾਂ ਜੀ।
ਜੇ ਕੋਈ ਸ਼ਿਕਾਇਤ ਆਉਂਦੀ ਆ, ਮੇਰੇ ਧਿਆਨ 'ਚ ਡਾਇਰੈਕਟ ਮੈਨੂੰ ਫੋਨ ਮਾਰੋ। ਬਿਲਕੁਲ, ਮੈਂ ਤੁਹਾਨੂੰ ਆਪਣਾ ਪਰਸਨਲ ਨੰਬਰ ਵੀ ਦੇ ਦਿਆਂਗਾ।
ਠੀਕ ਹੈ, ਮੈਂ ਸਿੱਧੀ ਲਾਉਂ ਚੱਲਦੇ ਹਾਂ।
ਚਲੋ ਚਲੋ ਚਲੋ।
ਕਰਾਤੀ ਆ ਕੇ ਉਹਨੇ ਵੀਡੀਓ ਐਡਿਟ ਕਰਾਤੀ ਵੀਡੀਓ ਕਿ ਤੂੰ ਭਾਈ ਕਿਉਂ ਬੱਚਾ ਮਰ ਗਿਆ।
ਉੱਥੇ ਬੈਠ ਕੇ ਚੌਦਾਂ ਸਾਲ ਦਾ ਬੱਚਾ ਮਰਿਆ ਸੀਗਾ।
ਇਹ ਦਸ ਦਿਨ ਪਹਿਲੇ ਵੀਡੀਓ ਐਡਿਟ ਕਰਾਤੀ ਆ ਕੇ।
ਗੱਲ ਆ ਨਾ, ਦੇਖੋ, ਮੈਂ ਰਾਤ ਵੀ
ਦੇਖੋ, ਜਿਹੜੇ ਤੁਸੀਂ ਆਉਂਦੇ ਹੋ ਨਾ, ਜਿੱਦਾਂ ਹੋਟਲ ਮਾਰ ਜਾਂਦੇ,
ਉਹ ਨਹੀਂ ਚਾਹੀਦਾ। ਪੱਕੇ ਦੋ ਮੁਲਾਜ਼ਮ ਪੱਕੇ ਦੋ ਮੁਲਾਜ਼ਮ ਦਿਨ ਰਾਤ ਚਾਹੀਦੇ
ਉਹਨਾਂ ਨੂੰ ਪਹਿਲੇ ਪਤਾ ਲੱਗ
ਆ ਜਾਣ ਬੰਦੇ ਤੁਹਾਡੇ ਸਿਵਲ ਚ ਆ ਕੇ।
ਮੇਰੀ ਗੱਲ ਸਭ ਹੋਈ ਪਈ ਆ, ਆਪਾਂ ਗੱਲ ਪਰ ਜਾਂਦੇ ਨਹੀਂ ਹੈਗੇ।
ਹਾਂਜੀ, ਬਸ ਇਹ ਕੰਮ ਕਰਦੇ।
ਮਹਿਕਮੇ ਨੇ ਕਰਨੇ ਆ, ਉਹ ਉਹਨਾਂ ਨੂੰ ਵੀ ਦਿਓ ਮੈਮੋ।
ਹਾਂਜੀ, ਉਹ ਵੀ ਦੇ ਮੇਨ ਉਹਨਾਂ ਨੇ ਚੁਕਾਈਏ।
ਸੀਐਮਓ ਸੀਐਮਓ
ਬਾਬਾ ਖੇਲ ਦੇ ਵਿੱਚ ਕਿਸੇ ਦੀ ਡੈਥ ਹੋਈ ਆ, ਇਹਨਾਂ ਦਾ ਕਹਿਣਾ ਵਾ ਵੀ ਉਹ
ਨਹੀਂ, ਉਹ ਟਾਈਮ ਲੈਣਗੇ।
ਜੀ, ਇੱਕ ਮਿੰਟ ਜੀ, ਇੱਕ ਮਿੰਟ। ਇਹਨਾਂ ਨਾਲ ਗੱਲਬਾਤ ਹੋਈ ਆ ਮੇਰੀ, ਜਿਹੜੀਆਂ ਵੀ ਪ੍ਰੋਬਲਮਸ ਆ ਇਹਨਾਂ ਦੇ ਕਾਉਂਸਲਰਾਂ ਨਾਲ, ਮੈਂ ਜਿਹੜੇ ਆਪਣੇ ਰੋਸ ਮਾਰਚ 'ਚ ਆਏ ਆ ਜੀ, ਬਹੁਤ ਵਾਰ ਬੰਦੇ, ਇਹਨਾਂ ਨਾਲ ਮੀਟਿੰਗ ਕਰਕੇ ਤੇ ਕੋਸ਼ਿਸ਼ ਕਰਾਂਗਾ ਵੀ ਵੱਧ ਤੋਂ ਵੱਧ ਜਿਹੜਾ ਵਾ ਇਹ ਜਿਹੜਾ
ਚਲੋ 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 ਚਲੋ, ਮੋਟਰਸਾਈਕਲ ਚੱਕ ਲੈਂਦੇ ਉਸ ਆਪਣੇ ਦਫ਼ਤਰ।
ਸੋਲੂਸ਼ਨ ਇਹਦਾ ਜਿਹੜਾ ਵਾ ਉਹ ਲਵਾਂਗੇ ਅਸੀਂ, ਕੋਸ਼ਿਸ਼ ਕਰਾਂਗੇ ਵੀ ਇਹਦਾ ਕ੍ਰਾਈਮ ਇਹਨੂੰ ਖਤਮ ਕੀਤਾ ਜਾਵੇ।
ਸਰ, ਕ੍ਰਾਈਮ ਤਾਂ ਜੋ ਕਹਿ ਰਹੇ ਹੋ ਕਿ ਨਸ਼ਾ ਵਿਕਦਾ, ਟੀਕੇ ਲੱਗਦੇ ਆ, ਮੁੰਡੇ ਮਰ ਰਹੇ ਆ, ਨੌਜਵਾਨ ਮੁੰਡੇ ਮਰ ਰਹੇ ਜੀ, ਉਹ
ਟਾਈਮ ਟੂ ਟਾਈਮ ਮੈਂ ਚੈਕਿੰਗ ਕਰਵਾਉਣਾ ਜੀ, ਮੈਨੂੰ ਪੰਦਰਾਂ ਦਿਨ ਹੋਏ ਲੱਗੇ ਨੇ ਜਦੋਂ ਵੀ ਆਉਂਦੇ ਆ, ਬੱਚੇ ਕ੍ਰਿਕਟ ਖੇਡਦੇ ਹੁੰਦੇ ਆ, ਮੈਂ ਪਬਲਿਕ ਤੌਰ ਤੇ ਇਹਨਾਂ ਨੂੰ ਬੱਚਿਆਂ ਨੂੰ ਮਿਲ ਕੇ ਉਹਨਾਂ ਨੂੰ ਪੁੱਛਿਆ ਅਲੱਗ-ਅਲੱਗ, ਉਹ ਕਹਿੰਦੇ ਜੀ ਇਹ ਕੋਈ ਟਾਈਮ ਫਿਕਸ ਨਹੀਂ ਹੈਗਾ ਕਦੋਂ ਆਉਂਦੇ ਕੀ ਆ ਉਹ ਉਹਨੂੰ ਵੀ ਜਿਹੜੀ ਇਹਨਾਂ ਦੀ ਸ਼ਿਕਾਇਤ ਹੈ, ਉਹਨੂੰ ਵੀ ਦੂਰ ਕਰਨ ਲਈ ਅਸੀਂ ਮੁਲਾਜ਼ਮ ਪੱਕੇ ਲਾ ਦਾਂਗੇ ਜਾਂ ਇੱਕ ਸਟੇ ਕਰਵਾ ਦਿੰਦੇ ਆ ਜਿਹਦੇ ਕੋਈ ਪੀਸੀਆਰ ਵੀ ਡਰ ਰਵੇ ਵੀ ਇਸ ਏਰੀਏ 'ਚ ਨਹੀਂ ਆਉਣਾ, ਤੇ ਜਿਹੜੇ ਬੰਦੇ ਆ ਇਹ ਕੰਮ ਕਰਦੇ ਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਜੀ। ਜੀ। ਠੀਕ ਹੈ ਜੀ, thank you sir.
ਸਕਦਾ ਜਿਹਦੇ ਘਰ ਐਂਟਰ ਕਰ ਜਾਏਗਾ, ਉਹ ਪੇਰੈਂਟ ਦੀ ਹਾਲਤ ਕੀ ਹੁੰਦੀ ਹੈ ਤੁਸੀਂ ਸੋਚ ਸਕਦੇ ਹੋ, ਠੀਕ ਹੈ ਨਾ? ਤੇ ਇਹਦੇ 'ਚ ਜਦ ਤੱਕ ਸੁਸਾਇਟੀ ਸਾਹਮਣੇ ਨਹੀਂ ਆਉਂਦੀ, ਸਮਾਜ ਸਾਹਮਣੇ ਨਹੀਂ ਆਉਂਦਾ, ਤਦ ਤੱਕ ਕੋਈ ਇੰਪਰੂਵਮੈਂਟ ਨਹੀਂ। ਇਹ ਕਾਗਜ਼ ਦਾ ਕੋਈ ਫਾਇਦਾ ਨਹੀਂ। ਮੈਂ ਲੈ ਲਿਆ, ਤੁਸੀਂ ਫੋਟੋ ਖਿਚਾ ਲਈ, ਲੋਕਾਂ ਨੂੰ ਪਤਾ ਲੱਗ ਗਿਆ।